ਕਿ ਪੰਥ ਨੂੰ ਬਹੁਤ ਲੋੜ ਸੀ ਇਹੋ ਜਿਹੇ ਸੁਹਿਰਦ ਸੱਜਣਾਂ ਦੀ, ਇਮਾਨਦਾਰ ਲੋਕਾਂ ਦੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਥ ਵਾਸਤੇ ਬਤੀਤ ਕੀਤੀ ਹੈ। ਜਦੋਂ ਸਾਰੇ ਇੰਸਟੀਟਿਊਸ਼ਨ ਜਿਹੜੇ ਆ ਲਾਲਚ ਵਾਸਤੇ ਲੋਕ ਜਿਹੜੇ ਆ ਉਹ ਬਰਬਾਦ ਕਰਨ 'ਤੇ ਤੁਲੇ ਹੋਏ ਆ, ਅੱਜ ਲੋੜ ਸੀ ਉਹਨਾਂ ਦੀ, ਬਹੁਤ ਘਾਟਾ ਪਿਆ। ਬੜੇ ਸਾਫਟ ਸਪੋਕਨ ਸੀਗੇ, ਬੜੇ ਕਦੀ ਉੱਚੀ ਬੋਲਦੇ ਨਹੀਂ ਸੀਗੇ ਔਰ ਗਰਾਊਂਡ ਨਾਲ ਜੁੜੇ ਹੋਏ ਸੀ, ਥੱਲਿਓਂ ਗਏ ਸੀ, ਸੈਲਫ ਮੇਡ ਬੰਦੇ ਸੀ। ਹਰ ਮੋਰਚੇ ਦੇ ਵਿੱਚ ਉਹਨਾਂ ਹਿੱਸਾ ਲਿਆ। ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ।
ਤੁਹਾਡੇ ਨਾਲ ਲੰਬਾ ਸਮਾਂ ਰਹੇ, ਤੁਹਾਡਾ ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਉਹਨਾਂ ਨਾਲ?
ਬੜਾ ਵੱਡਾ ਮੇਰਾ ਉਹਨਾਂ ਨਾਲ ਬੜਾ ਸੀ ਜੀ। ਜਿਸ ਰਸਤੇ ਉਹ ਆਏ ਸੀ, ਉਸੇ ਰਸਤੇ ਮੈਂ politics 'ਚ ਆਇਆ ਸੀ। ਉਹਨਾਂ ਦੀ ਵੀ ਪੋਲੀਟੀਕਲ ਬੈਕਗਰਾਊਂਡ ਕੋਈ ਬਹੁਤੀ ਨਹੀਂ ਸੀ। ਉਹਨਾਂ ਨੇ ਪਿੰਡ ਦੇ ਸਰਪੰਚ ਰਹੇ, ਸਟੂਡੈਂਟ ਲੀਡਰ ਰਹੇ, ਬਲਾਕ ਸੰਮਤੀ ਦੇ ਚੇਅਰਮੈਨ ਰਹੇ। ਮੈਂ ਵੀ ਇਹ ਤਿੰਨੇ ਪੋਸਟਾਂ 'ਤੇ ਰਹਿ ਕੇ ਆਇਆ, ਸਟੂਡੈਂਟ ਲੀਡਰ ਵੀ ਰਿਹਾ, ਪਿੰਡ ਦਾ ਸਰਪੰਚ ਵੀ ਰਿਹਾ, ਬਲਾਕ ਸੰਮਤੀ ਦਾ ਵੀ ਚੇਅਰਮੈਨ ਰਿਹਾ, ਲੈਂਡ ਮਾਰਗੇਜ ਬੈਂਕ ਦਾ ਵੀ ਚੇਅਰਮੈਨ ਰਿਹਾ। ਸੋ ਅਸੀਂ ਥੱਲਿਓਂ ਆਏ ਸੀਗੇ, ਸਾਡਾ ਆਪਸ 'ਚ ਬੜਾ ਪ੍ਰੇਮ ਸੀ, ਨਾਲੇ ਸਾਡਾ ਲੀਡਰ ਕਾਮਨ ਸੀ, ਸੰਤ ਲੌਂਗੋਵਾਲ ਸਾਡਾ ਲੀਡਰ ਸੀ। ਉਹਨਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਪਰਿਵਾਰ ਦਾ ਵੀ ਨੁਕਸਾਨ ਹੋਇਆ, ਪੰਥ ਦਾ ਅਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਕੀ ਦੇਖਦੇ ਹੋ ਵੀ ਪੰਥ ਨੂੰ ਤੇ ਪੰਜਾਬ ਨੂੰ?
ਅੱਜ ਜਦੋਂ ਕਿ ਹਰ ਇੰਸਟੀਟਿਊਸ਼ਨ ਜਿਹੜਾ ਉਹ ਲਾਲਚੀ ਲੋਕ ਜਿਹੜੇ ਆ ਤਬਾਹ ਕਰਨ 'ਤੇ ਤੁਲੇ ਹੋਏ ਆ।
ਜੀ।
ਅੱਜ ਦੇ ਸਮੇਂ 'ਚ ਉਹਨਾਂ ਦੀ ਬਹੁਤ ਲੋੜ ਸੀ, ਪਰ ਬੰਦਾ ਕਰ ਕੁਛ ਨਹੀਂ ਸਕਦਾ, ਕੁਦਰਤ ਦਾ ਭਾਣਾ, ਜੋ ਆਇਆ ਉਹਨੇ ਜਾਣਾ ਇੱਕ ਦਿਨ। ਵਧੀਆ ਆਪਣੀ ਜ਼ਿੰਦਗੀ ਬਤੀਤ ਕਰਕੇ ਗਏ।
ਧੰਨਵਾਦ ਸਰ।
ਦੇਖੋ, ਕੋਈ ਮੁਕਾਬਲੇ ਵਾਲੀ ਗੱਲ ਹੈ ਹੀ ਨਹੀਂ। ਸਾਧ ਸੁਖਦੇਵ ਸਿੰਘ ਢੀਂਡਸਾ ਦਾ ਕੋਈ ਮੁਕਾਬਲਾ, ਵਿਦਿਆਰਥੀ ਜੀਵਨ ਤੋਂ ਲੈ ਕੇ ਸਿਰੇ ਤੱਕ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਚੱਲਣਾ। ਮੇਰੀ ਪਹਿਲੀ ਇਲੈਕਸ਼ਨ ਜਦੋਂ ਮੈਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੀ, ਉਹਨਾਂ ਨੇ ਖੁਦ ਹੋ ਲੜੀ, ਕੈਪਟਨ ਕਮਲਜੀਤ ਸਿੰਘ ਤੇ ਸਾਧ ਸੁਖਦੇਵ ਸਿੰਘ ਢੀਂਡਸਾ, ਪ੍ਰਕਾਸ਼ ਸਿੰਘ ਬਾਦਲ, ਇਹ ਤਿੰਨਾਂ ਦਾ ਵੱਡਾ ਕੰਟਰੀਬਿਊਸ਼ਨ ਸੀਗਾ। ਅਖੀਰ ਤੱਕ ਅੱਜ ਤੱਕ ਵੀ ਕਦੇ ਉਹਨਾਂ ਨੇ ਮੱਥੇ ਵੱਟ ਨਹੀਂ ਪਾਇਆ। ਜੋ ਉਹਨਾਂ ਨੂੰ ਕਹਿਤਾ, ਹਮੇਸ਼ਾ ਉਹਨਾਂ ਨੇ ਕੰਮ ਕਰਕੇ ਦੱਸਣਾ ਵੀ ਜੀ ਆਹ ਤੁਸੀਂ ਆਹ ਕਿਹਾ ਸੀਗਾ, ਇਹ ਹੋ ਗਿਆ। ਔਰ ਕਦੇ ਵੀ ਇਹ ਨਹੀਂ ਹੋਇਆ ਕਦੇ ਟੈਂਪਰ ਲੂਜ਼ ਕੀਤਾ ਹੋਵੇ, ਕਿਤੇ ਕੋਈ ਉਹ ਕੀਤਾ ਹੋਵੇ, ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਨੇ। ਸੋ ਅੱਜ
ਤੇ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸਾਥ ਰਿਹਾ ਜਿਵੇਂ ਤੁਸੀਂ
ਬਹੁਤ ਹੀ ਵਧੀਆ, ਮੈਂ ਕਹਿਣਾ ਤੁਸੀਂ ਉਹ ਨਹੀਂ ਕਰ ਸਕਦੇ। ਇਹੀ ਜੇ ਉਹਨਾਂ ਨੇ ਪੰਥ ਵੀ ਛੱਡਿਆ ਤਾਂ ਪੰਥ ਦੇ ਵਿੱਚ ਰਹੇ, ਉਹ ਪੰਥ ਨੂੰ ਸੁਧਾਰਨ ਦੀ ਗੱਲ ਕਰਦੇ ਰਹੇ, ਕਦੇ ਇਹ ਨਹੀਂ ਸੋਚਿਆ ਕਿ ਕਿਸੇ ਦਾ ਨੁਕਸਾਨ ਕਰਨਾ ਜਾਂ ਉਹ ਕਰਨਾ, ਤੇ ਆਪਣੀ ਲਾਈਨ ਲੈ ਕੇ ਚੱਲੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।